नहीं, नैन्सी मैडम तो आएंगी। किसी ने मेहनत किया? ये मेहनत है आपके?
Sir, please, ਬਸ।
ये मेहनत है आपके? मेहनत है आपके?
Sir, don't not allow me.
Okay, you shut up.
You just shut up.
You shut up.
Go out.
You shut up.
Out from my Go.
You out. ਕਾਕੇ ਲੇਡੀ ਆ, ਲੇਡੀ, ਲੇਡੀ, ਲੇਡੀ। ਅੱਜ ਬੱਚੇ ਨੂੰ ਮਾਰੂਗੇ? ਬੱਚੇ ਨੂੰ ਕੱਢੂਗੇ ਤੁਸੀਂ?
ਮੇਰੇ ਬੇਟੀ ਨੂੰ ਕੱਲ ਤੁਹਾਡੇ ਸਾਹਮਣੇ ਕੱਢਿਆ ਨਾ।
ਹੈਂ? ਤੁਸੀਂ ਬੱਚੇ ਨੂੰ ਕੱਢੂਗੇ? Okay, I will send you to director, sir. Director को कोर्ट में जाएंगे हम, ठीक है? I will challenge you in court. Okay, shut up, shut up, shut up. ਬਦਤਮੀਜ਼।
No, go. ਤੂੰ ਕੋਰਟ ਚ ਜਾ।
ਇਹ ਤਸਵੀਰਾਂ ਇੱਕ ਪ੍ਰਾਈਵੇਟ ਸਕੂਲ ਦੀਆਂ ਨੇ, ਜਿੱਥੇ ਇੱਕ ਮਾਸੂਮ ਬੱਚੀ ਦੇ ਮਾਪੇ ਅਤੇ ਸਕੂਲ ਦੀ ਟੀਚਰ ਆਹਮੋ ਸਾਹਮਣੇ ਹੋ ਗਏ। ਦਰਅਸਲ ਬੱਚੀ ਦੀ ਫੀਸ ਨੂੰ ਲੈ ਕੇ ਇੱਥੇ ਕੰਮ ਵੱਧ ਗਿਆ। Garhshankar ਦੇ ਬਲਾਕ ਮਹਿਲਪੁਰ ਦੇ ਵਿੱਚ ਸਥਿਤ ਦਿੱਲੀ ਇੰਟਰਨੈਸ਼ਨਲ ਸਕੂਲ ਦੇ ਵਿੱਚ ਚੱਲ ਰਹੀ ਬ੍ਰਾਂਚ ਦੇ ਵੱਲੋਂ ਇੱਕ 4 ਸਾਲ ਦੀ ਬੱਚੀ ਨੂੰ ਫੀਸ ਦੇ ਵੱਧ ਘੱਟ ਦੇ ਰੌਲੇ ਨੂੰ ਲੈ ਕੇ ਸਕੂਲ ਦੇ ਪ੍ਰਬੰਧਕਾਂ ਦੇ ਵੱਲੋਂ ਬੈਗ ਸਮੇਤ ਬੱਚੀ ਨੂੰ ਬਾਹਰ ਕੱਢਿਆ ਗਿਆ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਇਸ ਸਾਰੇ ਮਾਮਲੇ ਦੇ ਵਿੱਚ ਬੱਚੀ ਦੀ ਮਾਤਾ ਨੇ ਕਈ ਖੁਲਾਸੇ ਕੀਤੇ ਨੇ। ਉਸਨੇ ਦੱਸਿਆ ਕਿ ਸਕੂਲ ਦੇ ਵਿੱਚ ਦਾਖਲੇ ਸਮੇਂ ਅਪ੍ਰੈਲ ਦੇ ਵਿੱਚ ਐਡਮਿਸ਼ਨ ਫੀਸ ਅਤੇ ਹੋਰ ਖਰਚੇ ਦੇ ਦਿੱਤੇ ਸਨ। ਉਹਨਾਂ ਨੇ ਦੱਸਿਆ ਕਿ ਨਵੰਬਰ 2024 ਦੇ ਵਿੱਚ ਉਸ ਨੂੰ ਸਕੂਲ ਦੇ ਵਿੱਚੋਂ ਫੋਨ ਆਇਆ ਕਿ ਹੁਣ ਤੱਕ ਬਣਦੀ ਫੀਸ 41,500 ਰੁਪਏ ਜਮ੍ਹਾਂ ਕਰਵਾਓ। ਉਹਨਾਂ ਦੱਸਿਆ ਕਿ ਉਸਨੇ ਸਕੂਲ ਪ੍ਰਬੰਧਕਾਂ ਨੂੰ ਕਿਹਾ ਕਿ ਉਹਨਾਂ ਦੇ ਵੱਲੋਂ ਕੀਤੀ ਅਦਾਇਗੀ ਸਮੇਤ ਸਾਰੇ ਘਾਟਾ ਵਾਧਾ ਕਰਕੇ ਅਸਲ ਫੀਸ ਦੱਸੀ ਜਾਵੇ, ਪਰ ਉਹਨਾਂ ਦੇ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ। ਉਸ ਤੋਂ ਬਾਅਦ ਉਹਨਾਂ ਦੱਸਿਆ ਕਿ 27 ਨਵੰਬਰ ਨੂੰ ਜਦੋਂ ਉਹ ਬੱਚੀ ਨੂੰ ਸਕੂਲ ਛੱਡ ਕੇ ਮੁੜੀ ਹੀ ਸੀ ਤਾਂ ਇੱਕ ਟੀਚਰ ਦੇ ਵੱਲੋਂ ਬੱਚੀ ਨੂੰ ਬਾਂਹ ਤੋਂ ਫੜ ਕੇ ਸਕੂਲ ਦੇ ਬਾਹਰ ਕੱਢਿਆ ਗਿਆ ਔਰ ਉਸ ਦੇ ਪਿੱਛੇ ਬੈਗ ਆ ਜਿਹੜਾ ਉਹ ਇੱਕ ਹੋਰ ਮਹਿਲਾ ਲੈ ਕੇ ਆ ਰਹੀ ਸੀ। ਬੱਚੀ ਦੀ ਰੋਣ ਦੀ ਆਵਾਜ਼ ਸੁਣ ਕੇ ਮਹਿਲਾ ਰੁਕ ਗਈ ਔਰ ਮੌਕੇ ਤੇ ਕਾਫੀ ਹੜਕੰਪ ਮਚ ਗਿਆ। ਮਹਿਲਾ ਨੇ ਦੱਸਿਆ ਕਿ ਉਹ ਦੂਜੇ ਦਿਨ ਜਦੋਂ ਸਕੂਲ ਦੇ ਵਿੱਚ ਗਏ ਤਾਂ ਟੀਚਰਾਂ ਦੇ ਵੱਲੋਂ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ। ਉਹਨਾਂ ਇਹ ਵੀ ਦੱਸਿਆ ਇਸ ਮਾਮਲੇ ਦੇ ਵਿੱਚ ਸ਼ਿਕਾਇਤ ਉਹਨਾਂ ਨੇ ਪਹਿਲਾਂ ਐਸਡੀਐਮ ਦਫ਼ਤਰ ਕੀਤੀ, ਪਰ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ। ਸਕੂਲ ਪ੍ਰਬੰਧਕਾਂ ਨੇ ਉਹਨਾਂ ਦੇ ਖਿਲਾਫ ਹੀ ਥਾਣਾ ਮਹਿਲਪੁਰ ਵਿਖੇ ਸ਼ਿਕਾਇਤ ਕਰ ਦਿੱਤੀ ਅਤੇ ਉਹਨਾਂ ਨੂੰ ਦਬਕੇ ਮਾਰ ਕੇ ਸਕੂਲੋਂ ਕੱਢ ਦਿੱਤਾ। ਉਹਨਾਂ ਨੇ ਮੰਗ ਕੀਤੀ ਕਿ ਸਕੂਲ ਪ੍ਰਬੰਧਕਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ। ਇਸ ਸਾਰੇ ਮਾਮਲੇ ਬਾਰੇ ਸਕੂਲ ਦੇ ਪ੍ਰਬੰਧਕ ਕੁਝ ਬੋਲਣ ਨੂੰ ਤਿਆਰ ਨਹੀਂ। ਉਧਰ ਇਸ ਮਾਮਲੇ ਦੇ ਵਿੱਚ ਥਾਣਾ ਮਹਿਲਪੁਰ ਦੇ ਐਸਐਚਓ ਰਮਨ ਕੁਮਾਰ ਨੇ ਦੱਸਿਆ ਕਿ ਦੋਵੇਂ ਧਿਰਾਂ ਦੇ ਵੱਲੋਂ ਸ਼ਿਕਾਇਤਾਂ ਦਰਜ ਕਰਵਾਈਆਂ ਗਈਆਂ ਨੇ, ਪੜਤਾਲ ਕਰਨ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ। ਸੋ ਇੱਕ ਬੱਚੀ ਜੋ ਨਰਸਰੀ ਕਲਾਸ ਦੇ ਵਿੱਚ ਪੜ੍ਹਦੀ ਹੈ, ਉਸ ਦੀ ਫੀਸ ਨੂੰ ਲੈ ਕੇ ਇਹ ਰੌਲਾ ਪਿਆ।
ਇੱਥੋਂ ਦੀ ਟੀਚਰ ਔਰ ਉਸ ਬੱਚੀ ਦੇ ਮਾਪੇ ਆਪਸ ਦੇ ਵਿੱਚ ਭਿੜੇ ਨੇ, ਆਪਸ ਦੇ ਵਿੱਚ ਉਹਨਾਂ ਦੇ ਵੱਲੋਂ ਇਲਜ਼ਾਮ ਇੱਕ ਦੂਜੇ ਤੇ ਲਗਾਏ ਗਏ ਨੇ। ਤਾਂ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇਹਨਾਂ ਟੀਚਰਾਂ ਦੇ ਵੱਲੋਂ ਬੇਹੱਦ ਬਦਸਲੂਕੀ ਕੀਤੀ ਗਈ, ਬੱਚੀ ਸਮੇਤ ਉਹਨਾਂ ਦੇ ਮਾਪਿਆਂ ਨੂੰ ਸਕੂਲ ਦੇ ਵਿੱਚੋਂ ਕੱਢਿਆ ਜਾ ਰਿਹਾ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਪਰ ਇਹ ਟੀਚਰ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਦੇ ਹੋਏ ਵੀ ਨਜ਼ਰ ਆ ਰਹੇ ਨੇ।
Delhi International Malpur School, junior school है जीटी रोड के ऊपर।
ਤੇ ਕੀ ਗੱਲ ਹੋਈ ਤੁਹਾਡੀ ਬੱਚੀ ਨਾਲ ਜੀ?
सर, एक्चुअली अप्रैल में मैंने मतलब एडमिशन करवाई अपनी बेटी की, तो जो इनकी बनती फ़ीस थी मैंने पे कर दी वो। उसके बाद मुझे जुलाई में ज़्यादा फ़ीस का मैसेज आ गया, 25,000 समथिंग का। तो उसके बाद मतलब मैंने ऑब्जेक्शन किया कि मेरी बेटी की ये बनती फ़ीस नहीं है, जो उसकी बनती फ़ीस है वो आप मुझसे ले लो, मैं डिपॉजिट करवा देती हूँ। तो उसके बाद उनका कोई रिप्लाई नहीं आया। मैंने मीटिंग भी की मैडम से कि मैडम ने बोला, लीनसी मैडम ने बोला कि मैं फ़ीस को सही कर कर आपको बता देती हूँ, आप जाओ। तो उसके बाद मुझे कोई रिप्लाई नहीं आया। मुझे दोबारा मैसेज आया, वो भी रॉन्ग फ़ीस का, वो 35,000 समथिंग था, मतलब और बढ़ा दी। तो लास्ट जो मैसेज था मेरा वो 41,000 का था, 500 का। तो मैंने बोला कि 41,500 का। तो मैंने बोला कि ये मेरी बच्ची की बनती फ़ीस नहीं है, मुझे क्लियर फ़ीस बता दो।
ਮੰਥਲੀ ਫੀਸ ਕਿੰਨੀ ਹੈ ਬੱਚੇ ਦੀ?
2900।
3800 ਰੁਪਇਆ।
जी।
3 ਮਹੀਨਿਆਂ ਦੀ 9000।
जी, नियर अबाउट 9,000। तो उसके बाद
आपके हिसाब से वैसे कितनी बनती थी जी? 3-4 महीने की जो बता रहे हैं।
9,000 से भी कम।
9,000 से कम बनती है ना?
बनती।
41,500 बना।
हाँ जी।
उसके बाद क्या हुआ फिर?
उसके बाद एक दिन मैं अपनी बेटी को छोड़ने गई स्कूल, तो कविता मैडम है जो वहाँ के इंचार्ज हैं, उन्होंने बोला कि अपने बच्चे को यहाँ से उठाओ और दफ़ा हो जाओ। मैंने बोला, मैम, आप पढ़े लिखे हो, मैं भी पढ़ी लिखी हूँ, ये आपकी लैंग्वेज नहीं है मुझसे बात करने की, आप मुझसे बात करो, मतलब बच्चे के सामने ये क्यों क्रिएट करे हो। तो मैंने बच्चा अपना वहाँ पर छोड़ दिया। मैडम ने बोला कि नहीं, बच्चा आप नहीं छोड़ सकते, बच्चे को उठाओ और यहाँ से चले जाओ। तो मैंने बोला कि ये बच्चे का राइट है पढ़ना, तो उसको क्लास में लेकर जाओ, जो आपका हेड स्कूल है मैं वहाँ पर बात कर लेती हूँ फ़ीस की जो भी है ना कन्फ्यूजन। तो उन्होंने मेरे सामने ही, जब मैं बाहर जा रही थी, अपनी एक्टिवा को टर्न कर रही थी, उन्होंने मेरे सामने ही मेरे बच्चे को बाजू से घड़ीस कर रोड पर छोड़ दिया। वो मेन रोड पर है वो स्कूल, तो बच्चे हाईवे पर है वो, मतलब बच्चे को कुछ भी हो सकता था। अगर मैं आ जाती तो बच्चे को कुछ भी हो मेरा बच्चा रो रहा है वहाँ पर। तो एक उनके हेल्पर है कोई, तो वो बैग, इवन वो बैग भी मतलब फेंकने आ रही है पीछे पीछे। I have video, मेरे पास वीडियो है। तो जब मैंने वीडियो बनानी शुरू की तो वो सभी छुप गई जाकर।
ਤੁਹਾਡੇ ਹਸਬੰਡ ਨਾਲ
हाँ, दूसरे दिन मेरे हस्बैंड गए मेरे साथ बच्चे को छोड़ने। पहले तो उन्होंने गेट लगा लिया, उसके बाद जब कविता मैडम से बात की तो कविता मैडम ने हमें कोर्ट में जाने की धमकी दी कि जाओ, जहाँ पर जाना है आपने जाओ, जो भी कोर्ट में करना है आप कर लो। तो मिसबिहेव भी किया, मतलब काफ़ी गलत बोले वो।
ਵੀਡੀਓ ਤੁਹਾਡੇ ਕੋਲ?
वीडियो है मेरे पास, वो भी वीडियो है पूरी।
तो क्या पुलिस वगैरह फिर आपने कंप्लेंट की?
ਹੁਣ ਤੁਸੀਂ ਕੀ ਚਾਹੁੰਦੇ?
नहीं, जब हमने मतलब लिंसी मैडम ने हमसे बोला कि ऑफिस में ही कॉम्प्रोमाइज़ कर लो, कि ये बात बाहर मत लेकर जाओ, कि आपका बच्चा पढ़ रहा है, बड़ी बेटी भी पढ़ रही है, आप यहीं पर बात को ख़त्म कर दो। तो मेरे हस्बैंड ने बोला कि छोटे 4 साल के बच्चे का मामला है तो हम कॉम्प्रोमाइज़ नहीं करेंगे। फिर भी हमने उस मैडम को एक, कविता मैडम को एक चांस दिया कि आप सॉरी बोल दो और लिख कर दो कि आगे से किसी भी बच्चे के साथ ये बिहेवियर नहीं होगा। तो मैडम ने बोला कि मेरी जुत्ती लिखती है ये, कि मैं नहीं झुकूंगी, कि ना ही मैं आपसे कोई माफ़ी मांगूंगी। तो उसके बाद हम घर आ गए। तो घर आने के बाद पुलिस उल्टा हमारे मतलब आ जाती है शोरूम में कि पुलिस स्कूल वालों ने आपके खिलाफ कंप्लेंट की है, तो कि आपने उनकी शांति भंग की, स्कूल में जाकर पूछा क्यों कि बच्चे को बाहर क्यों निकाला।
ਕਿਸ ਕਾਰਨ?
हमने मुझे बच्चे के लिए इंसाफ चाहिए।
ਤੁਸੀਂ ਕੀ ਚਾਹੁੰਦੇ ਹੋ?
आपने भी कंप्लेंट की फिर?
मैंने पहले की, मैंने एसडीएम ऑफिस में कंप्लेंट की उसी दिन 27 तारीख को मैंने पहले कंप्लेंट की, उन्होंने बाद में की अपने बचाव के लिए।
अब आप इंसाफ की मांग करते हो?
हाँ, वो फीस माफ़ी के लिए भी बोल रहे हैं, लेकिन मुझे फीस माफ़ नहीं चाहिए कि हम कमा रहे हैं, हम अपने बच्चे की फ़ीस दे सकते हैं। मुझे किसी के पैसे नहीं चाहिए, मुझे इंसाफ चाहिए बच्चे के लिए।
ਸਾਡੇ ਇੱਕ ਧਿਆਨ ਦੇ ਵਿੱਚ ਇੱਕ ਵੀਡੀਓ ਆਈ ਆ ਜੋ ਬੜੀ ਨਿੰਦਨਯੋਗ ਆ ਕਿ ਦਿੱਲੀ ਇੰਟਰਨੈਸ਼ਨਲ ਸਕੂਲ ਦੀ ਜਿਹੜੀ ਬ੍ਰਾਂਚ ਆ ਮਾਲਪੁਰ ਦੇ ਵਿੱਚ, ਉੱਥੇ ਇੱਕ ਛੋਟੀ ਬੱਚੀ ਜਿਸ ਦੀ ਉਮਰ 3 ਜਾਂ 4 ਸਾਲ ਆ, ਉਹਨੂੰ ਸਕੂਲ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਔਰ ਇਹ ਨਿੰਦਨਯੋਗ ਆ। ਔਰ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਔਰ ਪ੍ਰਸ਼ਾਸਨ ਨੂੰ ਵੀ ਵੀ ਇਹਦੀ ਜਿਹੜੀ ਆ ਇਨਕੁਆਇਰੀ ਕੀਤੀ ਜਾਵੇ ਤੇ ਜਿਹੜੇ ਬੱਚਿਆਂ ਨੇ, ਜਿਨ੍ਹਾਂ ਨੇ ਜਿਸ ਬੱਚੇ ਦੇ ਨਾਲ ਵਧੀਕੀ ਹੋਈ ਆ, ਉਹਦੇ ਵੱਲੋਂ ਤੇ ਜਿਹੜੀ ਆ ਵੱਧ ਤੋਂ ਵੱਧ ਜਿਹੜੀ ਆ ਉਹਦੀ ਬੱਚੀ ਦੀ ਵੀ ਮਦਦ ਹੋਣੀ ਚਾਹੀਦੀ ਔਰ ਸਕੂਲ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ।
ਇਹ ਕੁਝ ਦਿਨ ਪਹਿਲਾਂ ਸਾਡੇ ਧਿਆਨ 'ਚ ਆਇਆ ਮਸਲਾ, ਦਿੱਲੀ ਇੰਟਰਨੈਸ਼ਨਲ ਸਕੂਲ ਆ ਜਿਹੜਾ, ਇਹਦੇ ਸਟਾਫ ਵੱਲੋਂ ਇੱਕ ਕੰਪਲੇਂਟ ਕੀਤੀ ਗਈ ਆ ਵੀ ਜਿਹੜਾ ਨਰਸਰੀ ਵਿੱਚ ਬੱਚਾ ਪੜ੍ਹਦਾ ਇੱਕ 4 ਕੁ ਸਾਲ ਦਾ, ਉਹਦੇ ਜਿਹੜੇ ਪੇਰੈਂਟਸ ਆ ਉਹ ਫੀਸ ਪੇ ਨਹੀਂ ਕਰਦੇ ਅਤੇ ਸਕੂਲ ਵਿੱਚ ਆ ਕੇ ਹੰਗਾਮਾ ਕਰਦੇ ਆ। ਅਤੇ ਜਦੋਂ ਅਸੀਂ ਮੌਕਾ ਜਾ ਕੇ ਦੇਖਿਆ, ਸੀਸੀਟੀਵੀ ਵੀ ਚੈੱਕ ਕੀਤੀ, ਤਾਂ ਲੜਕੀ ਦੇ ਜਿਹੜੇ ਆ ਪੇਰੈਂਟਸ ਵੀ ਆਏ ਉੱਥੇ। ਉਹ ਤੋਂ ਦੇਖਣ ਤੋਂ ਪਾਇਆ ਗਿਆ ਵੀ ਜਿਹੜਾ ਬੱਚਾ ਵਾ ਉਹ ਬਾਹਰ ਆ ਰਿਹਾ ਵਾ। ਹੁਣ ਜਿਹੜਾ ਬੱਚੇ ਵਾਲੇ ਆ ਉਹਨਾਂ ਦਾ ਐਲੀਗੇਸ਼ਨ ਆ ਵੀ ਇਹ ਧੱਕੇ ਨਾਲ ਬਾਹਰ ਕੱਢਦੇ ਆ।
ਤੇ ਸਕੂਲ ਵਾਲਿਆਂ ਦਾ ਐਲੀਗੇਸ਼ਨ ਇਹ ਆ ਵੀ ਇਹ ਬੱਚਾ ਰੋ ਰਿਹਾ ਹੈਗਾ, ਆਪਣੀ ਮੰਮੀ ਦੇ ਮਗਰ ਜਾ ਰਿਹਾ ਹੈਗਾ, ਅਸੀਂ ਤਾਂ ਨਾਲ ਲੈ ਕੇ ਆਏ ਹਾਂ। ਇਸ ਸੰਬੰਧੀ ਜਿਹੜਾ ਦੋਨਾਂ ਧਿਰਾਂ ਨੂੰ ਅਸੀਂ ਬੁਲਾਇਆ ਵਾ ਅੱਜ, ਤੇ ਉਹਦੇ ਮੁਤਾਬਕ ਇਹਦੀ ਡੂੰਘਾਈ ਨਾਲ ਤਫਤੀਸ਼ ਕਰਕੇ ਮਾਮਲੇ ਦੀ ਉਹਦੇ ਅਕੋਰਡਿੰਗਲੀ ਕਾਰਵਾਈ ਜਿਹੜੀ ਕੀਤੀ ਜਾਵੇਗੀ।
ਇਹ ਸਰ ਬੱਚਿਆਂ ਦਾ ਸਕੂਲ ਹੈ, ਕਿੱਧਰ ਹੈ ਜੀ?
ਇਹ Garhshankar ਰੋਡ 'ਤੇ ਆ ਸਰ, ਬੱਚਿਆਂ ਦਾ ਸਕੂਲ ਆ ਦਿੱਲੀ ਇੰਟਰਨੈਸ਼ਨਲ ਸਕੂਲ ਕਿਡਸ, ਤੇ ਇੱਕ ਇਹਦੀ ਬ੍ਰਾਂਚ ਜਿਹੜੀ ਚੱਬੇ ਵਾਲਾ ਮੇਨ ਬ੍ਰਾਂਚ, ਜਿਹੜਾ ਵੱਡੇ ਬੱਚਿਆਂ ਦਾ ਸਕੂਲ ਹੈ।